ਸੋ ਤਾੜੀਆਂ ਤਾੜੀਆਂ ਲਾ ਦਿਓ ਜਰਾ, ਖੁੱਲ ਕੇ ਤਾੜੀਆਂ ਲਾ ਦਿਓ। ਮਿਹਰਬਾਨੀ, ਸ਼ੁਕਰੀਆ।
ਇੱਕ ਸੈਕਿੰਡ, ਇੱਕ ਮਿੰਟ।
ਇੱਕ ਵਾਰੀ ਸਾਰਿਆਂ ਦੇ ਚਰਨਾਂ 'ਚ ਗੁਜ਼ਾਰਿਸ਼ ਹੈ, ਮਸਤੀ ਸਾਹਿਬ, ਅਸ਼ੋਕ ਮਸਤੀ ਜੀ, ਤ੍ਰਿਲੋਚਨ ਸਿੰਘ ਚਾਹਲ, ਜਿੰਨੀਆਂ ਮਹਿਨਾਜ਼ ਹਸਤੀਆਂ ਇੱਧਰ ਖੜੀ, ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਚਰਨਾਂ 'ਚ।
ਗੀਤ ਦੇ ਨਾਲ ਹਾਜ਼ਰੀ, ਜਦ ਤੱਕ ਬਾਕੀ ਮਿਊਜ਼ੀਸ਼ੀਅਨਸ, ਹਾਂਜੀ, ਮਾਈਕਲ ਜੀ ਵੀ ਕੋਈ ਨਹੀਂ, ਸਾਰਿਆਂ ਨੂੰ ਟਾਈਮ ਦਵਾਂਗੇ ਜੀ। ਸੋ ਥੋੜਾ ਜਿਹਾ ਗਰੁੱਪ ਸੈਟਿੰਗ ਹੋ ਲੈਣ ਦਿਓ। ਔਰ ਇੱਕ ਵਾਰ ਫਿਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਜਿੰਨੇ ਵੀ।
ਬਾਬਾ ਜੀ ਕੀ ਜੈ ਮਸਤਾ ਦੀ।
ਜੈ ਮਸਤਾਂ ਦੀ ਜੀ।
ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਦਨ ਲਾਲ ਜੀ।
ਬਾਬਾ ਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਹੈ?
ਮੈਨੂੰ ਸੰਨ ਬਾਨਵੇਂ ਤੋਂ ਮੇਲਿਆਂ ਦਾ ਪੀਰ ਨੇ ਸ਼ੌਕ ਦਿੱਤਾ। ਮੈਂ ਰੋਜ਼ਾ ਬਣਾਉਣ ਗਿਆ ਸੀ, ਰੋਜ਼ਾ ਬਣਾਉਂਦਾ ਮੈਂ ਉੱਥੇ ਖੇਡਣ ਲੱਗ ਪਿਆ। ਮਿਸਤਰੀ ਦਾ ਮੈਂ ਕੰਮ ਕਰਦਾ ਹੈਗਾ।
ਅੱਛਾ ਜੀ।
ਕਹਿੰਦਾ ਪੀਰ ਦੀ ਕਿਰਪਾ, ਕਹਿੰਦਾ ਮੇਰੀ ਚੌਂਕੀ ਦਿਆ ਕਰ ਤੇ ਸੰਗਤਾਂ ਇੱਥੇ ਆਇਆ ਕਰਨੀਆਂ, ਕਿਰਾਇਆ ਦਿਆ ਕਰੀ।
ਤੇ
ਇੱਥੋਂ ਕਿਰਾਇਆ ਮਿਲਦਾ ਸੰਗਤਾਂ ਨੂੰ। ਕਿਸੇ ਦਾ ਕੋਈ ਪੰਜਾਹ ਸਾਲ ਦਾ ਅਖੰਡ ਪਾਠ ਸੁੱਖਿਆ ਨਿਕਲਦਾ, ਕਿਸੇ ਦਾ ਜਗਰਾਤਾ ਨਿਕਲਦਾ, ਕਿਸੇ ਦੇ ਕੋਈ ਸੁੱਖ ਨਿਕਲਦੀ ਆ, ਫਰੀ ਦੱਸੀ ਜਾਂਦੀ, ਕੋਈ ਪੈਸੇ ਲਈ ਜਾਂਦੇ ਆ। ਮੇਲਾ ਕਰਾਈਦਾ, ਕਿਸੇ ਨੂੰ ਕਹੀਦਾ ਜੇ ਕੋਈ ਭਾਈ ਆ ਦਾਲ ਸਰਦੀ ਤੇ ਲੈ ਐਵੇਂ ਨਹੀਂ ਤੇ ਆ ਕੇ ਜਿਹੜੀ ਪਈ ਐ ਇਹਨੂੰ ਬਣਾ ਕੇ ਵੰਡ ਜੀ।
ਬਾਬਾ ਜੀ, ਕਿੰਨਾ ਮੇਲਾ ਤੁਹਾਡਾ?
ਇਹ ਮੇਲਾ ਜੀ ਸਾਲ ਦੇ ਤਿੰਨ ਮੇਲੇ ਹੋ ਰਹੇ ਆ, ਸੰਨ ਬਾਨਵੇਂ ਤੋਂ ਮੇਲੇ ਕਰਾ ਰਹੇ ਆ।
ਅੱਛਾ।
ਸੌ ਸੌ ਸਾਲ, ਸੌ ਮੇਲੇ ਤੋਂ ਉੱਪਰ ਮੇਲਾ ਹੋ ਗਿਆ।
ਤੇ ਬਾਬਾ ਜੀ, ਤੁਹਾਨੂੰ ਆਪਣੀ ਸੰਗਤਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਵਾਸਤੇ ਇਹ ਦੇਣਾ ਚਾਹੁੰਦੇ ਮੈਂ ਕਿ ਜਿਹੜੀਆਂ ਸੰਗਤਾਂ ਮੇਲੇ ਚ ਆਈਆਂ ਵਾ, ਉਹਨਾਂ ਦਾ ਵੀ ਰੱਬ ਦਿਨ ਦੁੱਗਣਾ ਕਰੇ, ਜਿਹੜੀਆਂ ਨਹੀਂ ਆਈਆਂ ਉਹਨਾਂ ਦਾ ਵੀ ਰੱਬ ਦਿਨ ਦੁੱਗਣਾ ਕਰੇ, ਰਾਤ ਚੌਗਣੀ ਕਰੇ। ਕਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ।
ਠੀਕ।
ਮੇਲੇ ਦੇ ਲੰਗਰ ਪਾਣੀ ਸਭ ਚੱਲੀ ਜਾਂਦਾ?
ਹਾਂ, ਸਭ ਚੱਲੀ ਜਾਂਦਾ ਜੀ। ਮੇਲੇ 'ਚ ਕੱਲ ਦਾ ਚੱਲੀ ਜਾਂਦਾ ਔਰ ਕੱਲ ਤੱਕ ਵੀ ਚੱਲਦਾ ਰਹਿਣਾ ਵਾ।
ਠੀਕ ਹੈ ਬਾਬਾ ਜੀ।
ਤਿੰਨ ਦਿਨ ਲੰਗਰ ਚੱਲਦਾ ਰਹਿੰਦਾ ਵਾ, ਹਰ ਵੀਰਵਾਰ ਵੀ ਚੱਲਦਾ ਵਾ।
ਠੀਕ ਹੈ।
ਹਾਂਜੀ।